ਮੰਨਣਾ ਹੀ ਪੈਂਦਾ। ਇਸ ਕਰਕੇ ਤੁਹਾਨੂੰ ਅੱਜ ਵੀ ਹੋ ਸਕਦਾ ਇਸ ਨਗਰ ਦੇ ਵਿੱਚ ਇਹੋ ਜਿਹੇ ਪ੍ਰੇਮੀ ਹੋਣ ਜਿਨ੍ਹਾਂ ਨੂੰ ਕਿਸੇ ਮਹਾਂਪੁਰਖਾਂ ਨੇ ਬਚਨ ਕੀਤਾ ਹੋਵੇ। ਜਿਵੇਂ ਕਈ ਪ੍ਰੇਮੀ ਮਿਲਦੇ ਹਨ, ਉਹ ਫਿਰ ਜਦੋਂ ਬਚਨ ਸੁਣਾਉਂਦੇ ਹਨ ਨਾ, ਕਹਿੰਦੇ Rara Sahib ਵਾਲੇ ਮਹਾਂਪੁਰਖ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਸਾਨੂੰ ਆਹ ਬਚਨ ਕੀਤਾ, ਆਹ ਬਚਨ ਕੀਤਾ। ਘਰ ਦੇ ਵਿੱਚ ਬੜੀ ਗਰੀਬੀ ਸੀ, ਕਹਿੰਦੇ ਰੋਟੀ ਤੋਂ ਵੀ ਆਵਾਜ਼ਾਰ ਸੀ, ਘਰ-ਬਾਰ ਵੀ ਵਿਕਣ ਤੇ ਆ ਗਿਆ ਸੀ, ਪਰ ਮਹਾਂਪੁਰਖਾਂ ਨੇ ਜਦੋਂ ਬਚਨ ਕੀਤਾ ਕਹਿੰਦੇ ਅੱਜ ਵਾਰੇ ਨਿਆਰੇ ਨੇ। ਆਖੋ ਸਤਨਾਮ ਸ਼੍ਰੀ waheguru. ਕਾਹਦੀ ਕਿਰਪਾ ਭਾਈ? ਨਾਮ ਦੀ, ਨਾਮ ਜਪਣ ਵਾਲਿਆਂ ਦੀ। ਇਸ ਕਰਕੇ ਜਿਹੜੇ ਰੱਬ ਦੇ ਪਿਆਰੇ ਮਹਾਂਪੁਰਖ ਹੋਇਆ ਕਰਦੇ ਹਨ, ਉਹ ਆਪ ਨਹੀਂ ਆਇਆ ਕਰਦੇ, ਪਰਮੇਸ਼ਰ ਉਹਨਾਂ ਨੂੰ ਭੇਜਦਾ ਹੈ ਕਿਸੇ ਖਾਸ ਮਨੋਰਥ ਵਾਸਤੇ। ਸਾਧ ਪਠਾਏ ਆਪ ਹਰ, ਕੀ ਕਹਿ ਕੇ ਭੇਜਦਾ? ਹਮ ਤੁਮ ਤੇ ਨਾਹੀ ਦੂਰ। ਰੱਬ ਕਹਿੰਦਾ ਮੈਂ ਤੁਹਾਡੇ ਤੋਂ ਇੱਕ ਪਲ ਵਾਸਤੇ ਵੀ ਦੂਰ ਨਹੀਂ ਹੋਵਾਂਗਾ। ਦੂਰ ਤਾਂ ਆਪੇ ਨਹੀਂ ਰੱਬ ਨੇ ਹੋਣਾ ਜਦੋਂ ਉਹ ਰੱਬ ਦੇ ਨਾਲ ਭੇਦ ਹੋਏ ਹੁੰਦੇ ਹਨ। ਜਦੋਂ ਸਾਧ ਸੰਗਤ, ਜਦੋਂ ਬਾਣੀ ਦਾ ਫਰਮਾਨ ਆ ਗਿਆ, ਆਠ ਪਹਿਰ ਪ੍ਰਭ ਬਸੇ ਹਜੂਰੇ, ਜਿਹੜੇ ਅੱਠੇ ਹੀ ਪਹਿਰ ਉਸ ਅਕਾਲ ਪੁਰਖ waheguru ਦੀ ਸਿਫਤ ਦੇ ਵਿੱਚ, ਉਸ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਜੁੜੇ ਰਹਿੰਦੇ ਹਨ, ਫਿਰ ਉਹ ਕਹਿੰਦੇ ਆਮ ਮਨੁੱਖ ਨਹੀਂ ਹਨ। ਕਹੋ ਨਾਨਕ ਸੇਈ ਜਨ ਪੂਰੇ। ਉਹਨਾਂ ਦਾ ਕੋਈ ਕਰਨਾ dharna ਬਾਕੀ ਨਹੀਂ ਰਹਿੰਦਾ, ਉਹ ਤਾਂ ਸੰਸਾਰ ਦੇ ਭਲੇ ਨੂੰ ਆਉਂਦੇ ਹਨ। ਤਰਵਰ ਸਰਵਰ sant ਜਨ, ਚੌਥਾ ਬਾਦਲ ਮੇ ਪਰਉਪਕਾਰ ਕਾਰਨੇ ਚੌਹਾਂ ਧਾਰੀ ਦੇ। ਤਰਵਰ ਦਰਖਤ, ਦਰਖਤ ਦੀ ਜੇ ਕੋਈ ਸੇਵਾ ਕਰ ਲਵੇ ਨਾ, ਉਹਨੂੰ ਖਾਣ ਵਾਸਤੇ ਕਹਿੰਦੇ ਮਿੱਠੇ ਫਲ ਮਿਲਦੇ ਨੇ, ਉਹਨੂੰ ਬੈਠਣ ਵਾਸਤੇ ਠੰਡੀ ਛਾਂ ਪ੍ਰਾਪਤ ਹੁੰਦੀ ਹੈ। ਦੇਖੋ ਗਰਮੀ ਦਾ ਹੋਵੇ ਮੌਸਮ, ਧੁੱਪ ਹੋਵੇ ਤੇਜ਼, ਆਪਾਂ ਨੂੰ ਜੇ ਛਾਂਦਾਰ ਦਰਖਤ ਮਿਲ ਜਾਵੇ ਕਿਵੇਂ ਆਪਾਂ ਦਮ ਲੈਂਦੇ ਹਾਂ, ਬੈਠਦੇ ਹਾਂ ਨਾ। ਹੁਣ ਤਾਂ ਦਰਖਤ ਵੀ ਖਿਮਾ ਕਰਿਓ ਬਹੁਤ ਘੱਟ ਗਏ ਅੱਜ ਕੱਲ੍ਹ।
ਪਰ ਦਰਖਤ ਦਾ ਜਿਹੜਾ ਸੁਭਾਅ ਹੁੰਦਾ ਪਰਉਪਕਾਰੀ ਹੁੰਦਾ। ਉਹਨੇ ਇਹ ਨਹੀਂ ਦੇਖਣਾ ਕਿ ਮੇਰੇ ਹੇਠਾਂ ਕੋਈ ਚੋਰ ਬੈਠਾ ਹੈ ਜਾਂ ਕੋਈ ਸਾਧ ਬੈਠਾ ਹੈ, ਕੋਈ ਪੁੰਨੀ ਬੈਠਾ ਜਾਂ ਕੋਈ ਪਾਪੀ ਆ ਕੇ ਬਹਿ ਗਿਆ ਮੇਰੇ ਦਰਖਤ ਦੇ ਹੇਠਾਂ, ਮੈਂ ਇਹਨੂੰ ਛਾਂ ਦੇਣੀ ਆ ਜਾਂ ਨਹੀਂ ਦੇਣੀ। ਉਹਨੇ ਜਿਹੜਾ ਉਹਦੇ ਥੱਲੇ ਆ ਕੇ ਬਹਿ ਗਿਆ, ਉਹਨੇ ਬਸ ਉਹਨੂੰ ਛਾਂ ਦੇ ਹੀ ਦੇਣੀ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿਹੜਾ ਵੀ ਆ ਗਿਆ ਨਾ, ਚਾਹੇ ਇੱਥੇ ਕੋਈ ਚੋਰ ਆ ਗਿਆ ਸਾਧ, ਚਾਹੇ ਕੋਈ ਸਾਧ ਆ ਗਿਆ, ਮਹਾਰਾਜ ਨੇ ਤਾਂ ਬਸ ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੁੱਖ ਵਿਦਾਰਿਓ। ਮਹਾਰਾਜ ਤਾਂ ਉਹਦੇ ਦੁੱਖ ਖਤਮ ਕਰ ਹੀ ਦੇਣੇ ਨੇ ਭਾਈ, ਕਿਉਂਕਿ ਗੁਰੂ ਦੀ ਨਿਗਾਹ ਦੇ ਹੇਠ ਤਾਂ ਆ ਗਿਆ ਨਾ। ਪੜ੍ਹਦੇ ਆ ਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਉਹਦੀ ਨਜ਼ਰ 'ਚ ਤਾਂ ਆ ਗਏ ਨਾ ਆਪਾਂ, ਉਹਦੇ ਕੋਲੇ ਆ ਕੇ ਬੈਠਣ ਦਾ ਹੀ ਬਹੁਤ ਫਲ ਹੈ ਸਾਧ ਸੰਗਤ। ਨੌ ਤਰ੍ਹਾਂ ਦੀ ਭਗਤੀ ਆ, ਸਰਵਣ ਭਗਤੀ, ਮੰਨਣ ਭਗਤੀ, ਨਿਧਿਆਸਨ ਭਗਤੀ। ਇਸੇ ਕਰਕੇ ਨੌ ਭਗਤੀਆਂ, ਕੀਰਤਨ ਭਗਤੀ, ਦਾਸਾ ਦਾਸ ਸਖਾ ਭਗਤੀ। ਕਹਿੰਦੇ ਪਹਿਲੀ ਭਗਤੀ ਆ ਸਰਵਣ ਭਗਤੀ। ਜੋ ਗੁਰੂ ਘਰ ਸਰਵ ਸੁਣਾਇਆ ਜਾ ਰਿਹਾ, ਜੇ ਆਪਾਂ ਚਿੱਤ ਬਿਰਤੀ ਇਕਾਗਰ ਕਰਕੇ ਸ਼ਰਧਾ ਭਾਵਨਾ ਨਾਲ ਸੁਣੀਏ ਨਾ, ਕਹਿੰਦੇ ਕੇਵਲ ਸੁਣਨ ਮਾਤਰ ਦੇ ਨਾਲ ਹੀ ਸੁਣੀਐ ਦੁੱਖ ਪਾਪ ਕਾ ਨਾਸ। gurbani ਦਾ ਉਪਦੇਸ਼, gurbani ਦੀ ਵਿਚਾਰ ਕੇਵਲ ਸਰਵਣ ਕਰਨ ਦੇ ਨਾਲ ਹੀ ਦੁੱਖਾਂ ਦਾ, ਪਾਪਾਂ ਦਾ, ਵਿਘਨਾਂ ਦਾ, ਕਲੇਸ਼ਾਂ ਦਾ ਕਹਿੰਦੇ ਨਾਸ ਹੋ ਜਾਂਦਾ। ਜੇ ਸੁਣ ਕੇ ਮੰਨ ਲਿਆ ਜਾਵੇ, ਫਿਰ ਮਹਾਰਾਜ ਕਹਿੰਦੇ ਹਨ, ਮੰਨੇ ਕੀ ਗਤ ਕਹੀ ਨਾ ਜਾਏ। ਵੀ ਉਹਦੀ ਗਤਮਿਤ ਕੋਈ ਰਸਨਾ ਦੇ ਨਾਲ, ਜ਼ੁਬਾਨ ਦੇ ਨਾਲ ਬਿਆਨ ਨਹੀਂ ਕਰ ਸਕਦਾ ਜਿਹਨੇ ਗੁਰੂ ਦਾ ਬਚਨ ਮੰਨ ਲਿਆ। ਹੁਣ ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਜੁੜ ਕੇ ਬੈਠੇ ਆ ਨਾ, ਧੰਨ ਧੰਨ ਸੰਤ ਬਾਬਾ ਕਿਰਦਾਸ ਜੀ ਮਹਾਰਾਜ ਕੂਕਰਾਂ ਵਾਲੇ, ਉਹਨਾਂ ਨੇ ਗੁਰੂ ਦਾ ਬਚਨ ਮੰਨ ਲਿਆ। ਜੋ ਗੁਰ ਕਹੈ ਸੋਈ ਭਲ ਮਾਨੋ। ਫਿਰ ਹੁੰਦਾ ਕੀ ਹੈ ਜੀ, ਹਰ ਹਰ ਕਥਾ ਨਿਰਾਲੀ। ਉਹਨਾਂ ਦੀ ਕਥਾ, ਉਹਨਾਂ ਦੀ ਜੀਵਨ ਲੀਲਾ ਕਹਿੰਦੇ ਦੁਨੀਆ ਦੇ ਲੋਕਾਂ ਤੋਂ ਨਿਆਰੀ ਹੁੰਦੀ ਆ।
ਹਰ ਕੇ ਸੇਵਕ, ਜਿਹੜੇ ਹਰੀ ਦੇ, ਪਰਮੇਸ਼ਰ ਦੇ, ਰੱਬ ਦੇ ਪਿਆਰੇ ਸਤਪੁਰਖ ਨਾਮ ਜਪਣ ਵਾਲੇ, ਉਹਨੂੰ ਸਿਮਰ ਕੇ, ਉਹਦਾ ਨਾਮ ਜਪ ਕੇ ਉਹਦੇ ਵਿੱਚ ਅਭੇਦ ਹੋ ਗਏ। ਸੇਵਕ ਤਾਂ ਆਪਾਂ ਵੀ ਕਹਾਉਂਦੇ ਆ, ਸਿੱਖ ਤਾਂ ਸਾਰੇ ਹੀ ਕਹਾਉਂਦੇ ਆ, ਪਰ ਜਿਹੜੀ ਉਹ ਗੱਲ ਆ ਨਾ, ਉਹ ਆਪਾਂ ਬੜੀ ਦੂਰ ਆ ਗੱਲਾਂ। ਮਹਾਰਾਜ ਕਹਿੰਦੇ ਸੇਵਕ ਸਿੱਖ ਪੂਜਣ ਸਭ ਆਵੈ, ਪੂਜਣ ਨੂੰ ਤਾਂ ਸਾਰੇ ਹੀ ਆਉਂਦੇ ਨੇ ਮਹਾਰਾਜ, ਅਸੀਂ ਤੁਹਾਡੇ ਸਿੱਖ ਹਾਂ। ਸਭ ਗਾਵੈ ਹਰ ਹਰ ਊਤਮ ਬਾਣੀ, ਕਹਿੰਦੇ ਗਾਉਂਦੇ ਵੀ ਸਾਰੇ ਹੀ ਨੇ ਭਾਈ, ਪਰ ਗਾਇਆ ਸੁਣਿਆ ਥਾਂ ਕਿੰਨਾ ਦਾ ਪੈਂਦਾ। ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗੱਲ ਹੈ ਮੰਨਣ ਦੀ। ਇਸ ਕਰਕੇ ਜਿਨ੍ਹਾਂ ਨੇ ਮੰਨ ਲਿਆ ਗੁਰੂ ਦਾ ਉਪਦੇਸ਼, ਫਿਰ ਮਹਾਰਾਜ ਕਹਿੰਦੇ ਉਹਨਾਂ ਦੀ ਬਾਬਤ ਦਾ ਕੁਝ ਕਿਹਾ ਹੀ ਨਹੀਂ ਜਾ ਸਕਦਾ ਭਾਈ। ਮੰਨੇ ਕੀ ਗਤ ਕਹੀ ਨਾ ਜਾਏ। ਜੇ ਕੋਈ ਕਹਿੰਦਾ ਵੀ ਆ ਤਾਂ ਉਹ ਪਛਤਾਉਂਦਾ, ਜੇ ਕੋ ਕਹੈ ਪਿੱਛੇ ਪਛਤਾਏ। ਕਿਉਂ? ਕਿਉਂਕਿ ਉਹ ਪੂਰੀ ਗਤਮਿਤ ਕਹੀ ਨਹੀਂ ਜਾ ਸਕਦੀ। ਆਖੋ ਸਤਨਾਮ ਸ਼੍ਰੀ waheguru. ਕਿਉਂਕਿ ਆਪਾਂ ਕੀ ਕਰ ਸਕਦੇ ਹਾਂ ਵਡਿਆਈ ਮਹਾਂਪੁਰਖਾਂ ਦੀ, ਕਿਉਂਕਿ ਆਪਣੀ ਜਿਹੜੀ ਰਸਨਾ ਜ਼ੁਬਾਨ ਆ ਇਹ ਛੋਟੀ ਆ ਭਾਈ, ਉਹਨਾਂ ਦੀਆਂ ਕਮਾਈਆਂ ਵੱਡੀਆਂ ਨੇ। ਇੱਕ ਪ੍ਰੇਮੀ ਬਾਬਾ ਨੰਦ ਸਿੰਘ ਮਹਾਂਪੁਰਖਾਂ ਦੇ ਕੋਲ ਆ ਗਿਆ, ਕਹਿਣ ਲੱਗਿਆ ਮਹਾਰਾਜ ਮੈਂ ਆਪ ਜੀ ਦਾ ਜੀਵਨ ਲਿਖਣਾ ਚਾਹੁੰਦਾ ਹਾਂ। ਮਹਾਂਪੁਰਖ ਕਹਿਣ ਲੱਗੇ ਭਾਈ ਤੂੰ ਕੀ ਲਿਖੇਗਾ ਸਾਡੇ ਜੀਵਨ ਦੀ ਬਾਬਤ? ਉਹ ਕਹਿਣ ਲੱਗਿਆ ਮਹਾਰਾਜ ਮੈਂ ਇੱਕ ਬੁੱਕ, ਇੱਕ ਕਿਤਾਬ ਲਿਖਣੀ ਚਾਹੁੰਦਾ ਹਾਂ ਜਿਹਦੇ ਵਿੱਚ ਤੁਹਾਡਾ ਆਪ ਜੀ ਦਾ ਮਹਾਂਪੁਰਖੋ ਜੀਵਨ ਲੀਲਾ, ਆਪ ਜੀ ਦੇ ਕੌਤਕ, ਜਾਂ ਆਪ ਜੀ ਕਿੰਨੇ ਵਜੇ ਉੱਠਦੇ ਹੋ ਅੰਮ੍ਰਿਤ ਵੇਲੇ, ਕਿੰਨੇ ਵਜੇ ਆਪ ਜੀ ਇਸ਼ਨਾਨ ਕਰਦੇ ਹੋ, ਕਿੰਨੇ ਵਜੇ ਆਪ simran ਦੇ ਵਿੱਚ ਜੁੜ ਕੇ ਬੈਠਦੇ ਹੋ, ਮਹਾਰਾਜ ਮੈਂ ਲਿਖਣਾ ਚਾਹੁੰਦਾ।
ਮਹਾਂਪੁਰਖ ਕਹਿਣ ਲੱਗੇ, ਭਾਈ ਪ੍ਰੇਮੀਆਂ, ਵੀ ਠੀਕ ਆ, ਤੇਰਾ ਫੁਰਨਾ ਤੂੰ ਲਿਖ ਲਏਗਾ ਅਸੀਂ ਕਿੰਨੇ ਵਜੇ ਸੌਂਦੇ ਹਾਂ, ਕਿੰਨੇ ਵਜੇ ਉੱਠਦੇ ਹਾਂ, ਕਿੰਨੇ ਵਜੇ ਇਸ਼ਨਾਨ ਕਰਦੇ ਹਾਂ, ਕਿੰਨੇ ਵਜੇ ਨਿਤਨੇਮ ਕਰਦੇ ਹਾਂ, ਪਰ ਕਹਿਣ ਲੱਗੇ, ਕਹਿੰਦੇ ਜਿਹੜਾ ਅਸੀਂ ਸਵਾ ਪਹਿਰ ਰਾਤ ਰਹਿੰਦੇ ਹਾਂ, ਸਵਾ ਬਾਰਾਂ ਵਜੇ ਤਕਰੀਬਨ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰ ਕੇ ਉਹਦੇ ਚਰਨਾਂ ਦੇ ਨਾਲ ਆਪਣੀ ਸੁਰਤ ਜੋੜਦੇ ਹਾਂ, ਜਿਹੜਾ ਉਹ ਆਨੰਦ, ਜਿਹੜੀ ਉਹ ਮਸਤੀ, ਜਿਹੜਾ ਉਹ ਖੇੜਾ ਸਾਨੂੰ ਪ੍ਰਾਪਤ ਹੁੰਦਾ, ਭਾਈ ਉਹਨੂੰ ਕਿਵੇਂ ਲਿਖੇਗਾ? ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਵੇਂ ਬਾਣੀ ਦਾ ਫਰਮਾਨ ਹੈ ਨਾ ਕਿ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਹੁਣ ਆਪਾਂ ਨਾ ਤਾਂ ਬ੍ਰਹਮ ਗਿਆਨੀ ਆ, ਤੇ ਆਪਾਂ ਮਹਾਂਪੁਰਖਾਂ ਦੀ ਆਪਾਂ ਕੀ ਵਡਿਆਈ ਸਿਫਤ ਕਰ ਸਕਦੇ ਹਾਂ ਭਾਈ। ਹਾਂ, ਜਿਤਨੀ ਇੱਕ ਮਹਾਂਪੁਰਖ ਸਮੱਤ ਬਖਸ਼ਦੇ ਹਨ, ਉਹਨਾਂ ਉਤਨੀ ਕੁ ਸੁੱਧ ਬੁੱਧ ਦੇ ਨਾਲ ਆਪਣਾ ਫਰਜ਼ ਬਣਦਾ ਹੈ ਰੱਬ ਦੇ ਪਿਆਰੇ ਸਤਿਪੁਰਖਾਂ ਦੇ ਜੀਵਨ ਚੋਂ ਕੁਝ ਨਾ ਕੁਝ ਆਪਾਂ ਗ੍ਰਹਿਣ ਕਰੀਏ। ਆਓ ਉਹਨਾਂ ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਤਾਂ ਲੱਗਦੇ ਹਨ, ਉਹਨਾਂ ਨੇ ਆਪਣਾ ਜੀਵਨ, ਸਮੁੱਚਾ ਜੀਵਨ ਗੁਰੂ ਨੂੰ ਸਮਰਪਿਤ ਕੀਤਾ ਹੁੰਦਾ। ਆਪਾਂ ਤਾਂ ਜੇ ਕੋਈ ਜ਼ਿਆਦਾ ਗੁਰੂ ਘਰ ਆਉਣ ਲੱਗ ਜਾਵੇ ਨਾ, ਸੇਵਾ ਜ਼ਿਆਦਾ ਕਰਨ ਲੱਗ ਜਾਵੇ, ਦੁਨੀਆ ਦੇ ਲੋਕੀ ਉਹਨੂੰ ਤਾਨੇ ਮਾਰਦੇ ਨੇ, ਮਿਹਣੇ ਮਾਰਦੇ ਨੇ, ਤੈਨੂੰ ਰੋਟੀ ਗੁਰਦੁਆਰੇ ਨਹੀਂ ਮਿਲਣੀ, ਜਾਂ ਉੱਥੇ ਹੀ ਬਹਿ ਜਾ, ਕਹਿੰਦੇ ਜਾ ਕੇ ਘਰੇ ਨਾ ਵੜੀ, ਹੁੰਦਾ ਨਾ। ਪਰ ਜਿਹੜੇ ਮਹਾਂਪੁਰਖ ਹੁੰਦੇ ਹਨ ਸਾਧ ਸੰਗਤ, ਉਹ ਇਹਨਾਂ ਗੱਲਾਂ ਤੋਂ ਉੱਪਰ ਉੱਚੇ, ਉਹਨਾਂ ਦੀ ਚਿੱਤ ਬਿਰਤੀ ਜਿਹੜੀ ਆ ਸੰਸਾਰ ਨਾਲੋਂ ਨਿਰਲੇਪ ਹੋ ਚੁੱਕੀ ਹੁੰਦੀ ਆ। ਨਾ ਤਾਂ ਉਹਨਾਂ ਨੂੰ ਕਿਸੇ ਨਿੰਦਿਆ ਕਰਨ ਵਾਲੇ ਦੀ ਪਰਵਾਹ ਹੋਇਆ ਕਰਦੀ ਆ, ਨਾ ਹੀ ਉਹਨਾਂ ਨੂੰ ਜੇ ਕੋਈ ਵਡਿਆਈ ਕਰੀ ਜਾਵੇ ਆਪਣੀ ਪ੍ਰਸ਼ੰਸਾ ਸੁਣ ਕੇ ਬਹੁਤੇ ਖੁਸ਼ ਨਹੀਂ ਹੁੰਦੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਜਿਸ ਅਕਾਲ ਪੁਰਖ waheguru ਦਾ simran ਕਰਦੇ ਹਾਂ, ਅਸੀਂ ਉਹਦੀ ਨਿਗਾਹ 'ਚ ਪ੍ਰਵਾਨ ਹੋ ਗਏ, ਅਸੀਂ ਸੰਸਾਰ ਤੋਂ ਲੈਣਾ ਹੀ ਕੀ। ਆਖੋ ਸਤਨਾਮ ਸ਼੍ਰੀ waheguru. Gurbani ਚ ਮਹਾਂਪੁਰਖ ਗੁਰੂ ਅਰਜਨ ਦੇਵ ਮਹਾਰਾਜ ਜੀ ਸਤਪੁਰਖਾਂ ਦੀ ਬਾਬਤ, ਨਾਮ ਜਪਣ ਵਾਲੇ ਮਹਾਂਪੁਰਖਾਂ ਦੀ ਬਾਬਤ ਫਰਮਾਨ ਕਰਦੇ ਹਨ।
ਚਾਰ ਪਦਾਰਥ ਜੇ ਕੋ ਮੰਗੈ, ਬਈ ਜੇ ਕਿਸੇ ਨੂੰ ਚਾਰ ਪਦਾਰਥ ਚਾਹੀਦੇ ਹੋਣ ਨਾ, ਚਾਰ ਪਦਾਰਥ ਕਿਹੜੇ ਨੇ? ਧਰਮ, ਅਰਥ, ਕਾਮ, ਮੋਕਸ਼। ਇਹਨਾਂ ਚਾਰਾਂ ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ, ਜੋ ਕੁਝ ਆਪਾਂ ਮੰਗਦੇ ਹਾਂ। ਭਾਵ ਮੁਕਤੀ, ਮੁਕਤੀ ਵੀ ਆ ਜਾਂਦੀ ਹੈ, ਪਰ ਮੁਕਤੀ ਕੋਈ ਮੰਗਦਾ ਹੀ ਨਹੀਂ। ਆਖੋ ਸਤਨਾਮ ਸ਼੍ਰੀ waheguru. ਮਹਾਰਾਜ ਮਾਇਆ ਦੇ ਦਿਓ, ਧੀਆਂ ਪੁੱਤਰ ਦੇ ਦਿਓ, ਬਸ ਇੱਥੇ ਕੁ ਤੱਕ ਹੀ ਆ। ਇੱਕ ਦਫਾ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ Rara Sahib ਵਾਲੇ ਜਦੋਂ ਇੰਗਲੈਂਡ ਗਏ, ਜਦੋਂ ਮਹਾਂਪੁਰਖ ਚਰਨ ਪਾ ਰਹੇ ਸਨ, ਇੱਕ ਬਜ਼ੁਰਗ ਮਾਈ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ ਮਹਾਂਪੁਰਖੋ, ਮੇਰੇ ਘਰੇ ਵੀ ਚਰਨ ਪਾ ਦਿਓ। ਮਹਾਂਪੁਰਖਾਂ ਨੇ ਉਸ ਮਾਈ ਦੀ, ਉਸ ਬੀਬੀ ਦੀ ਬੇਨਤੀ ਨੂੰ ਮੰਨ ਕੇ ਉਸ ਮਾਤਾ ਦੇ ਘਰੇ ਚਰਨ ਪਾਉਣ ਚਲੇ ਗਏ। ਮਹਾਂਪੁਰਖ ਆਪਣੀ ਰਸ ਭਿੰਨੀ ਰਸਨਾ ਤੋਂ ਕਹਿਣ ਲੱਗੇ, ਮਾਤਾ ਤੈਂ ਕੋਈ ਬਚਨ ਕਰਨਾ? ਕਿਉਂਕਿ ਜਾਣਦੇ ਸੀ ਨਾ, ਘਟ ਘਟ ਕੇ ਅੰਤਰ ਕੀ ਜਾਣ, ਉਹ ਬੁੱਝ ਲੈਂਦੇ ਹਨ ਫੁਰਨੇ। ਹੁਣ ਜਿਵੇਂ ਬਾਬਾ ਕੇਹਰਦਾਸ ਜੀ ਮਹਾਂਪੁਰਖਾਂ ਦੇ ਸਥਾਨ ਤੇ ਆਪਾਂ ਬੈਠੇ ਹਾਂ, ਜਿਨ੍ਹਾਂ ਨੇ ਉਹਨਾਂ ਦੀ ਸੇਵਾ ਕੀਤੀ ਜਾਂ ਜਿਨ੍ਹਾਂ ਨੇ ਮਹਾਂਪੁਰਖਾਂ ਦੀ ਸੰਗਤ ਕੀਤੀ, ਉਹਨਾਂ ਦੇ ਦਰਸ਼ਨ ਕੀਤੇ, ਉਹ ਜਾਣਦੇ ਹਨ ਉਹਨਾਂ ਦੀਆਂ ਪਾਵਰਾਂ ਨੂੰ। ਕਈ ਵਾਰੀ ਕਹਿੰਦੇ ਆਪਾਂ ਮਨ 'ਚ ਸੋਚਦੇ ਹਾਂ ਕਿ ਮਹਾਂਪੁਰਖਾਂ ਦੇ ਪਾਸ ਆਹ ਬੇਨਤੀ ਕਰਾਂਗੇ ਜਾਂ ਆਹ, ਪਰ ਮਹਾਂਪੁਰਖ ਕਹਿੰਦੇ ਪਹਿਲਾਂ ਹੀ ਕਹਿ ਦਿੰਦੇ ਹਨ, ਕਿਉਂਕਿ ਉਹਨਾਂ ਦੇ ਦਰਸ਼ਨਾਂ ਦੇ ਵਿੱਚ ਹੀ ਐਸੀ ਬਖਸ਼ਿਸ਼ ਹੋਇਆ ਕਰਦੀ ਹੈ। ਸਾਧ ਕੈ ਸੰਗ ਨਾਹੀ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਉਹਨਾਂ ਦੇ ਦਰਸ਼ਨ ਕਰਕੇ ਹੀ ਨਿਹਾਲ ਹੋ ਜਾਂਦੇ ਹਨ। ਕਹਿੰਦੇ ਅੱਜ ਵੀ ਕਈ ਪ੍ਰੇਮੀ ਦੱਸਦੇ ਨੇ, ਕਹਿੰਦੇ Rara Sahib ਵਾਲੇ ਮਹਾਂਪੁਰਖਾਂ ਦੇ ਪਾਸ ਅਸੀਂ ਜਦੋਂ ਮਨ ਵਿੱਚ ਸੋਚ ਰਹੇ ਸੀ ਨਾ ਵੀ ਕੋਈ ਬੇਨਤੀ ਕਰਨੀ, ਉਹ ਕਹਿੰਦੇ ਜਦੋਂ ਮਹਾਂਪੁਰਖਾਂ ਦੇ ਦਰਸ਼ਨ ਕਰਨੇ ਨਾ, ਉਹ ਕਹਿੰਦੇ ਫੁਰਨੇ ਹੀ ਸ਼ਾਂਤ ਹੋ ਜਾਣੇ, ਭੁੱਲ ਹੀ ਜਾਣੇ ਸਵਾਲ ਜਵਾਬ ਬਸ। ਕਿਉਂ? ਕਿਉਂਕਿ ਉਹਨਾਂ ਦੇ ਦਰਸ਼ਨਾਂ ਦੇ ਵਿੱਚ ਹੀ ਭਾਈ ਬਰਕਤ ਹੋਇਆ ਕਰਦੀ ਹੈ। ਮਹਾਂਪੁਰਖ ਕਹਿਣ ਲੱਗੇ, ਮਾਤਾ ਤੈਂ ਕੋਈ ਬਚਨ ਕਰਨਾ?
ਉਹ ਸੁਣਿਓ ਕੀ ਕਹਿਣ ਲੱਗੀ ਮਾਤਾ, ਕਹਿੰਦੀ ਮਹਾਰਾਜ ਗਰੀਬ ਨਵਾਜ, ਮੇਰਾ ਘਰ ਵਾਲਾ ਦਾਰੂ ਬਹੁਤ ਪੀਂਦਾ, ਸ਼ਰਾਬ ਬਹੁਤ ਪੀਂਦਾ ਮਹਾਰਾਜ। ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਉਹ ਸ਼ਰਾਬ ਪੀਣੀ ਛੱਡ ਦੇਵੇ। ਮਹਾਂਪੁਰਖੋ, ਮੇਰਾ ਘਰ ਵਾਲਾ ਕਹਿਣ ਲੱਗੀ ਸ਼ਰਾਬ ਪੀਂਦਾ, ਮਾਰਦਾ ਕੁੱਟਦਾ ਵੀ ਆ, ਪਰ ਮੈਂ ਇਹ ਨਹੀਂ ਕਹਿੰਦੀ ਕਿ ਉਹ ਸ਼ਰਾਬ ਪੀਣੀ ਛੱਡ ਦੇਵੇ। ਮੈਂ ਤਾਂ ਇਹ ਕਹਿੰਦੀ ਆ ਮਹਾਰਾਜ ਕਿ ਤੁਸੀਂ ਮੇਰਾ ਜਨਮ ਮਰਨ ਕੱਟ ਦਿਓ। ਆਖੋ ਸਤਨਾਮ ਸ਼੍ਰੀ waheguru. ਆ ਬੇਨਤੀ ਕਰਦਾ ਕੋਈ ਇਹੋ ਜਿਹੀ, ਜਨਮ ਮਰਨ ਕੱਟ ਦਿਓ, ਕਿਉਂਕਿ ਉਹਨੂੰ ਪਤਾ ਸੀ ਨਾ, ਸ਼ਰਧਾ ਸੀ ਨਾ ਕਿ ਜਿਹੜਾ ਵੀ ਬਚਨ ਕਰ ਦੇਵਾਂਗੇ ਉਹ ਪੂਰਾ ਹੋ ਜਾਣਾ। ਮਹਾਂਪੁਰਖ ਕਹਿਣ ਲੱਗੇ ਮਾਤਾ ਠੀਕ ਆ, ਅਸੀਂ ਬੜੇ ਖੁਸ਼ ਹੋਏ ਆ ਤੇਰਾ ਇਹ ਬਚਨ ਸੁਣ ਕੇ, ਤੇਰੀ ਇਹ ਮੰਗ ਸੁਣ ਕੇ। ਜਾ ਮਾਤਾ, ਤੇਰੀ ਦਰਗਾਹ ਦੀ ਜ਼ਿੰਮੇਵਾਰੀ ਸਾਡੀ ਹੋਵੇਗੀ, ਇਹ ਤੁਹਾਨੂੰ ਨਰਕਾਂ 'ਚ ਨਹੀਂ ਜਾਣ ਦਿੰਦੇ। ਆਖੋ ਸਤਨਾਮ ਸ਼੍ਰੀ waheguru. ਜਿੱਥੋਂ ਬੇਨਤੀ।